ਸਵਾਗਤ ਹੈ ਕਿਸਾਨ ਵੀਰ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਬੱਗੇ ਕੋਲੇ ਪਹੁੰਚਿਆ, ਪਿੰਡ ਚੌਕੇ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਤੇ ਨੇੜੇ ਤਪਾ ਮੰਡੀ ਦੇ ਤੇ ਰਾਮਪੁਰੇ ਦੇ ਪਿੰਡ ਆ। ਗੱਲਬਾਤ ਬਾਈ ਬੱਗੇ ਨਾਲ ਕਰਾਵਾਂਗੇ, ਕਾਫੀ ਆਪਣੇ ਚੈਨਲ ਤੇ ਵੀਡੀਓ ਆ। ਸਤਿ ਸ਼੍ਰੀ ਅਕਾਲ ਬਾਈ ਬੱਗੇ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਪੂਰਾ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੱਤਰ।
ਪਿੰਡ ਆਪਣਾ ਜੀ?
ਪਿੰਡ ਚੌਕੇ, ਜਿਹੜਾ ਬਠਿੰਡਾ ਤਹਿਸੀਲ ਵਾਲਿਆਂ।
ਕਿਵੇਂ ਰਹਿੰਦਾ ਆਪਣੀ ਵੀਡੀਓ ਦਾ ਰਿਸਪੌਂਸ?
ਪੂਰਾ ਵਧੀਆ ਬਾਈ, ਬਹੁਤ ਦੋ ਘੰਟੇ ਮਾਲ ਵਿਕ ਜਾਂਦਾ ਯਾਰ।
ਓਕੇ ਓਕੇ, ਤੇ ਅੱਜ ਫਿਰ ਦੋ ਦਿਖਾ ਰਹੇ ਆ ਵੀਰੇ,
ਦੋ ਬੈੜਾਂ ਇਹ ਰਾਸ ਹੋਈ ਆ ਬਾਈ।
ਫਿਰ ਜਰਸੀ ਤਾਂ ਪੱਕੀ ਆ ਵੀ ਲੈਣੀ ਲੈਣੀ ਆ।
ਟੌਪ, ਹਾਂ ਜਰਸੀ ਬਿਨਾਂ ਆਪਣਾ। ਹਾਂ,
ਓਕੇ, ਰਾਤ ਸੂਬੀ ਮਗਰ ਕੀ ਆ ਗਿਆ ਜੀ?
ਮਗਰ ਵੱਛੀ ਆ ਬਹੁਤ ਟੌਪ ਦੀ।
ਬੱਚੀ ਦਿਖਾਈ ਹੈ ਹਨਾ।
ਆਹ ਦੇ ਨਾੜੂਆਂ ਵੀ ਦਿਖਾ, ਕਿੱਲਾ ਹੀ ਆ ਬਾਈ ਜਮਾ ਯਾਰ ਜਮਾ।
ਹੂੰ ਓਕੇ, ਨਾਲ ਨਾੜੂਆ। ਤੇ ਬਾਈ ਬੱਗੇ ਕਿੰਨਾ ਕੁ ਫਿਰ? ਹੂੰ ਓਕੇ ਆ ਜਮਾ ਹਨਾ।
ਦੇ ਕੁਆਲਿਟੀ ਵੱਛੀ ਦੀ।
ਬਾਈ ਬੱਗੇ ਕਿੰਨਾ ਕੁ ਬੋਲਾ ਕੱਢਿਆ ਇਹਦਾ?
ਹੂੰ ਦੁੱਧ ਬਾਈ ਆਪਾਂ ਛੇ ਕਿਲੋ ਕੱਢਦਾ ਤੜਕੇ।
ਛੇ ਕਿਲੋ ਤੜਕੇ ਕੱਢਤਾ।
ਹਾਂ,
ਤੇ ਕਿੰਨੇ ਕੁ ਦੁੱਧ ਦੀ ਮਾਲਕ ਆ ਤੇ ਕਿਹੜਾ ਸੂਆ?
ਦੁੱਧ ਬਾਈ ਦੁੱਧ ਤਾਂ ਦੇਣਾ ਚਾਹੀਦਾ ਵੀਹ ਬਾਈ ਕਿਲੋ, ਉਹ ਅਗਲੇ ਦੀ ਕੇਰ ਆ ਯਾਰ ਅਸਲਾ।
ਹੂੰ ਕੇਰਾ ਪੱਠੇ ਪਾਉ ਤੇ ਚਊ ਹਨਾ।
ਹਾਂ, ਜੇ ਭਾਂਡਾ ਭੁੰਡਾ ਜਿਵੇਂ ਵੜਦਾ ਥਣ ਤੋਂ ਦਿਖਾ ਇੱਧਰੋਂ ਜਾਂ ਤੂੰ ਨੇੜੇ ਜਮਾ ਰੀਜਨਲ ਬਾਈ ਦੂਜਾ।
ਸੂਆ ਦੂਜਾ ਬਾਈ, ਸੂਈ ਕਦੋਂ ਆ ਇਹ?
ਦੇਖ ਮੂੰਹ ਮੁਰਾਤ ਹੂੰ ਥਣ ਦੇਖ ਮੂੰਹ ਮਾ ਅੱਛੀ ਆ, ਪਿਓਰ ਜਰਸੀ ਆ।
ਰਾਤ। ਓਕੇ ਜੀ, ਆ ਦੇਖੋ ਚਾਰੇ ਥਣ ਨਿਖੜਵੀਂ ਪੂਰੇ ਗੈਪ ਤੇ ਲਿਆਓ। ਫੇਸ ਇੱਕ ਨੰਬਰ ਪਿਓਰ ਜਰਸੀ, ਬਾਕੀ ਵੱਡੀ ਤੇ ਵਜਨ ਵਾਲੀ ਪੰਜਾਬ ਵਾਲੀ ਜਰਸੀ ਲਿਆਓ ਜੀ।
ਹਾਂ, ਜਿਹੜੀ ਕਹਿਣ ਵਾਲੀ ਹੈ।
ਬਰੀਕਿੰਗ ਵਾਲੀ ਆ ਗਈ ਤੇ ਬਾਕੀ ਚਾਰੇ ਥਣ ਚਾਰੇ
ਦੁੱਧ ਵੀ ਬਾਈ ਯਾਰ ਤੇਈ ਚੌਵੀ ਕਿਲੋ ਖੁੱਲਾ ਦੇ
ਓਕੇ।
ਜਗਾੜ ਆ ਜਿਵੇਂ ਵੱਛੀ ਦਾ ਯਾਰ ਵੀਹ ਕਿਲੋ ਦੁੱਧ ਦਾ।
ਮੇਰੀ ਤਾਂ ਵੀਰੇ ਹੋਰ ਰਾਏ ਆ ਵੀ ਦੁੱਧ ਦੱਸੇ ਹੀ ਨਾ ਕਰੋ, ਆਪਦੀ ਸੇਵਾ ਦਾ ਅਗਲਾ ਜਿੰਨਾ ਮਰਜ਼ੀ ਚੋਵੇ ਹਨਾ। ਆਪਾਂ ਤਾਂ ਦਾ
ਹਾਂ, ਉਹ ਜਾਨਵਰ ਯਾਰ ਅਗਲਾ ਦੱਸ ਦਿੰਦਾ ਪਿੱਛੋਂ ਯਾਰ ਜਿਵੇਂ।
ਹਾਂ ਉਵੇਂ ਆਪਾਂ ਕਿਹੜਾ ਜਾਣਕਾਰੀ ਦੇ ਦਿੰਦੇ ਅਗਲੇ ਨੂੰ ਹਨਾ।
ਹਾਂ, ਦੇਖ ਭਾਂਡਾ ਭੁੰਡਾ ਨੇੜੇ ਹੋ ਕੇ ਦਿਖਾ ਤੂੰ ਥਣ ਪੱਧਰ ਪੁੱਧਰ ਯਾਰ ਵੱਛੀ ਕਿੰਨੀ ਦੇਖ ਲੇਵਾ ਲੂਵਾ ਨੇੜੇ ਹੋ ਗਏ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼, ਪੁੱਛ ਪੁੱਛ ਪੈਰ ਧਰਦੀ ਆ ਹਨਾ ਬਾਈ। ਹੂੰ ਆਹ ਦੇਖੋ ਜੀ, ਚੰਗੇ ਥਣ ਲੇਵੇ ਦੀ।
ਥਣ ਤਾਂ ਇੱਕ ਨੰਬਰ ਲੱਗਾ ਯਾਰ ਵੱਛੀ ਦੇ, ਹਜੇ ਥਣ ਹੀ ਨਹੀਂ ਕਿਤੇ ਲੈ ਦਿਖਾ ਤੂੰ ਲੇਵਾ,
ਹੂੰ ਆਹ ਦੇਖੋ, ਲਿਆਓ ਲੈ ਚਲੋ ਮੜੀ ਗਾਂ।
ਇੰਨੀ ਠੰਡੀ ਆ ਯਾਰ ਐਂ ਬਈ ਇੱਥੇ ਭਾਂਡਾ ਦਾ ਹਜੇ ਵੀ ਨੀ ਤੁਰਿਆ ਜਾਂਦਾ ਲੇਵਾ ਲੈ ਕੇ ਵੱਛੀ ਤੇ ਕੁਆਲਿਟੀ ਕਿੰਨੀ ਸਿਰਾ ਆਲਾ ਕਹਿੰਦਾ ਯਾਰ ਇਹ ਪਿਓਰ ਜਰਸੀ ਆ ਪੰਜਾਬ ਵਾਲੀ।
ਹੂੰ ਓਕੇ ਲਿਆਓ ਜੀ, ਚੰਗੀ ਹੈ ਜੀ, ਫੇਸ ਦੀ ਚੰਗੀ ਕੁਆਲਿਟੀ ਪੂਰੀ ਚੰਗੀ। ਓਕੇ ਆ ਬਾਈ ਬੱਗੇ। ਹੂੰ ਬਾਕੀ ਦਾ ਚਾਰੇ ਨੁੱਕਰਾਂ ਦੇ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਇਹਦੇ ਆ ਹਨਾ।
ਦਿਖਾ ਬਾਈ ਜਮਾ ਥਣ ਦੇਖ ਕਿੰਨਾ ਚੰਗਾ ਲੱਗਿਆ ਥਣ ਗਾਏ ਥੱਲੇ ਪਾਸਿਆਂ ਤੋਂ
ਓਕੇ ਜੀ, ਓਕੇ ਲੈ ਚਲੋ ਜੀ, ਠੀਕ ਆ। ਹੂੰ ਤੇ ਗੁੱਠਾਂ ਗੱਠਾਂ ਪੂਰੀਆਂ ਫਿਰ ਗਾਂਹ ਤਾਂ ਹੀ ਬੰਗਣ।
ਉਹਨੇ ਹੀ ਲੇਵਾ ਮੂਹਰੇ ਯਾਰ ਵੱਛੀ ਦਾ ਉਹਨੇ ਹੀ ਮੰਗਰਾ।
ਲੈ ਚਲੋ ਜੀ, ਚੰਗੀ ਕੁਆਲਿਟੀ ਦੀ ਆ ਗਈ ਜੀ।
ਹਾਂ, ਧਾਰਾਂ ਮਾਰ ਕੇ ਜਮਾ ਪਰੇ ਨਾਲ
ਧਾਰਾਂ ਮਾਰ ਦਿੰਨੇ ਆ, ਚੰਗੀ ਵੱਛੀ ਆਪਾਂ ਇਹਨੂੰ ਕਹਿ ਸਕਦੇ ਆ ਹਨਾ।
ਪੂਰੀ ਟੌਪ ਦੀ ਆ ਬਾਈ ਯਾਰ,
ਹੂੰ ਆਹ ਦੇਖੋ ਜੀ,
ਘਰੇ ਰੱਖਣ ਵਾਲੀ ਜਰਸੀ ਯਾਰ ਜਿਹੜੇ ਬੰਦੇ ਨੇ ਸਾਹਮਣੇ ਆ।
ਓਕੇ, ਸ਼ੌਂਕ ਨਾ ਰੱਖਣੀ।
ਹਾਂ, ਸ਼ੌਂਕ ਨਾਲ
ਲਿਆਓ ਜੀ ਬੱਚਾ ਲਿਆਓ। ਜੇ ਆਪਾਂ ਗੱਲ ਕਰ ਲਈਏ ਨਾ ਕਿਤੋਂ ਬੈਠ।
ਜਾਨਵਰ ਵੀ ਬਾਹਲਾ ਚੰਗਾ ਮੰਗਰਾ ਵੱਛੀ
ਓਕੇ ਜੀ, ਆਹ ਦੇਖੋ ਜੀ, ਨਿਆਣਾ ਪਾਉਂਗੇ?
ਪਾ ਲੈਣਾ ਪਾਉਣਾ ਉਹਦਾ ਸ਼ੀੜ ਵਾਲੀ ਯਾਰ ਨਾ ਪਤਾ ਮਹੀਨੇ ਦਾ।
ਓਕੇ ਜੀ, ਜਾਤ ਹੀ ਵਾਲੀ ਆ ਬਾਈ,
ਹਾਂ, ਬੈਠ ਦੀ
ਜਾਤ ਬਰੀਡ ਫੁੱਲ। ਨਿਆਣਾ ਪਾਓ ਚਾਹੇ ਨਾ ਪਾਓ, ਹੈਗੀ ਤੁਹਾਡੀ ਇੱਛਾ।
ਕੁਛ ਨਹੀਂ ਕਹਿਣਾ ਯਾਰ ਇਹਨੇ।
ਹੂੰ ਬਾਕੀ ਦੀ ਗੱਲ ਜੇਰ ਕੰਪਲੀਟ ਆ ਬਾਈ?
ਸਾਰਾ ਕੁਝ ਬਾਈ ਗਾਰੰਟੀ ਆ ਯਾਰ ਥਣਾਂ ਦੀ, ਕਿਉਂਕਿ ਆਨਲਾਈਨ ਮੰਗਵਾਉਂਦਾ, ਥਣਾਂ ਦੀ ਗਾਰੰਟੀ ਆਪਣੀ।
ਓਕੇ ਓਕੇ ਜੀ, ਮਾਰ ਦਿਓ ਫਿਰ ਧਾਰਾਂ।
ਹਾਂ ਲੈ ਖੱਟਾ ਬੋਲਾ ਹੀ ਆ ਇਹ।
ਹੂੰ, ਜਮਾ ਜਮਾ ਜਮਾ।
ਹੂੰ ਉਤਰੇ ਬੈਣ ਲੈ ਚਵਾਈ ਦਾ ਬਾਈ ਯਾਰ ਇੰਨੀ ਹੁੰਦੀ ਹੈ ਹਾਲਾ ਬੀਫ
ਆ ਦੇਖੋ ਜੀ, ਮੈਂ ਕਹਿੰਦਾ ਬਾਂਹ ਦੇ ਉੱਤੇ ਨੱਚੀ ਚਲੋ, ਥੱਲੇ ਨੱਚੀ ਚਲੋ।
ਮਹਾ ਯਾਰ ਬਾਈ ਚੋਣ ਚੂਣ ਦਾ ਯਾਰ ਬੱਚੀ ਆ, ਭੂਰ ਸ਼ਰਲਾ ਨਾੜ ਗੰਢ ਦੀ ਆਪਣੀ ਜ਼ਿੰਮੇਵਾਰੀ ਆ ਯਾਰ।
ਦੂਜਿਆਂ ਚੋਂ ਮਾਰੋ। ਓਕੇ ਜੀ, ਦੂਜਿਆਂ ਚੋਂ ਮਾਰੋ ਵੀਰੇ ਮਗਰਲੇ।
ਚੋਣ ਦਾ ਯਾਰ ਬੜਾ ਭੈੜਾ ਲੱਗਿਆ,
ਮੈਂ ਕਹਿੰਦਾ ਕੰਪਲੀਟ ਧਾਰਾਂ, ਥਣਾ ਥੁਣਾ ਦੀ ਜਮਾ ਓਕੇ। ਓਕੇ ਬਾਈ,
ਪੈਰ ਵੀ ਨਹੀਂ ਲਾਉਂਦੀ ਬਾਈ, ਇੰਨੀ ਪੂਨੀ ਬੱਚੀ ਆ ਯਾਰ,
ਮੈਂ ਕਹਿੰਦਾ ਖੋਲੋ ਜੀ, ਨਿਆਣਾ ਖੋਲ ਦਿਓ।
ਕੋਈ ਜਲਾ ਜੀ।
ਥੱਲੇ ਉਹਦਾ ਹੈ ਹੀ ਨਹੀਂ ਕੋਈ ਚੱਕਰ ਵੀ ਇਹਨੂੰ ਕੋਈ ਚੱਕਰ ਹੋਵੇ।
ਹਾਂ
ਖੋਲ ਦਿਓ ਜੀ।
ਇਹਦਾ ਬੌਲੇ ਜੀ ਆ ਯਾਰ ਬੱਚੀ ਯਾਰ, ਜਦੋਂ ਸਾਫ ਸੂਫ ਹੋ ਗਈ, ਪੁੜਾ ਬੜਾ ਚੱਕ ਗਈ, ਹੋਰ ਹੀ ਗੱਲ ਹੋਊਗੀ।
ਹੂੰ, ਜਮਾ ਜਮਾ ਜਮਾ।
ਹੂੰ ਦਿਖਾ ਪਸ਼ਮਾ ਹੁਣ ਕਿੰਨਾ ਚੰਗਾ ਕਰਿਆ ਸਾਡਾ
ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਬਾਹਲੀਆਂ ਗੱਲਾਂ ਇਹਦੇ ਬਾਰੇ ਬੋਲਣ ਦੀ ਲੋੜ ਵੀ ਹੈ ਨਹੀਂ, ਵੈਸੇ ਤਾਂ ਚੰਗੀ ਹੈ ਜੀ ਸਾਰੀ ਕੁਆਲਿਟੀ ਪੂਰੀ ਚੰਗੀ।
ਬੈਠ।
ਥੱਲੇ ਬੈਠੀ ਚਲੋ, ਉੱਠੀ ਚਲੋ, ਕੋਈ ਇਹਨੂੰ ਚੱਕਰ ਵਾਲੀ ਗੱਲ ਹੀ ਨਹੀਂ।
ਮਹਾ ਯਾਰ ਇੰਨੀ ਆਪਾਂ ਇਹ ਜਿਹੀ ਗੂਨੀ ਬੈਠ ਦੇਖਣੀ ਕਿਤੇ।
ਹੂੰ, ਓਕੇ ਬਾਈ। ਤੇ ਫਿਰ ਬੱਗੇ ਬਾਈ ਕੀ ਡਿਮਾਂਡ ਹੈ ਇਹਦੀ?
ਬਾ ਡਿਮਾਂਡ ਫੋਨ ਦੀ ਕਰਾਂ, ਵੇਚਣ ਵਾਲੀ ਗੱਲ ਹੀ ਕਰਨੀ ਆਪਾਂ ਤਾਂ ਯਾਰ, ਮਹਾ ਵੇਚਣੀ ਆ ਯਾਰ।
ਜਮਾ ਜਾਇਜ਼ ਹੀ ਹੋ। ਤੇ ਹੁਣ ਦੋ ਨੰਬਰ ਬਾਈ
ਇਹ ਬਾਈ ਲੈਂਦੀ ਆ ਇਹ ਹਫਤਾ ਬੱਚੀ,
ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਦੂਜਾ ਸੂਆ ਇਹ ਵੀ,
ਦੂਜਾ ਹੋਇਆ ਇਹਦੇ ਨਾਲ,
ਦੂਜਾ ਸੂਆ। ਤੇ ਕਿੰਨੇ ਕੁ ਦਿਨ ਬਾਕੀ ਆ?
ਇਹਦਾ ਹਫਤਾ ਪਿਆ ਇਹ।
ਕਿੰਨਾ ਕੁ ਦੁੱਧ ਕੱਢ ਦੂ ਫਿਰ ਐਤਕੀ?
ਦੁੱਧ ਬਾਈ ਨੇ ਕੱਢਿਆ ਪਿਛਲੀ ਵਾਰ ਬਾਈ ਤੇਈ ਕਿਲੋ, ਪੱਚੀ ਕਿਲੋ ਤਾਂ ਗਾਰੰਟੀ ਆ ਬੈਠ ਦੀ ਯਾਰ ਇਹਦੀ।
ਆਪੇ ਅਗਲਾ ਹਿਸਾਬ ਕਿਤਾਬ ਲਾ ਲੇ ਹਨਾ।
ਹਾਂ ਕੱਦ ਦੇਖ ਤੂੰ ਬੈਠ ਦਾ ਦੇ, ਹਾਂ ਪਿਓਰ ਆ, ਰੰਗ ਰੁੰਗ ਥਾਣਾ ਦੇ ਕੱਦ ਮੇਰੇ ਉਹ ਜਿੱਡੀ ਐ ਉਮੇ ਯਾਰ ਠੰਡੀ ਲੈ
ਕੱਦ ਫੁੱਲ ਐਚ ਐਫ ਚ ਆ ਗਈ ਹੈ ਨਾ ਜੀ। ਹੂੰ, ਜਮਾ। ਆਹ ਦੇਖੋ ਜੀ, ਮੈਂ ਕਹਿੰਦਾ ਜੀ ਕੁਆਲਿਟੀ ਪੂਰੀ ਫੁੱਲ ਆ। ਲੈ ਚਲੋ ਜੀ ਬਸ। ਹੂੰ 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 ਆਹ ਦੇਖੋ ਜੀ, ਓਕੇ, ਲੈ ਚਲੋ ਜੀ।
ਐ ਨਾਬੀ ਨਾਬੀ ਥਾਣਾ ਜਿਹੜੇ ਬੰਦੇ ਨੇ।
ਚੰਗੀ ਆ, ਬਾਕੀ ਦਾ ਚਾਰ ਦਿਨ ਸਾਂਭਣ ਵਾਲੀ ਜ਼ਰੂਰ ਆ। ਇਹਦਾ ਇਹਦੀ ਡਿਮਾਂਡ ਵੀ ਫੋਨ ਤੇ ਜਮਾ ਜਾਇਜ਼ ਹੋਊ।
ਹਾਂ ਇਹ ਵੀ ਬਾਈ ਫੋਨ ਤੇ। ਹਾਂ ਜਮਾ ਜਾਏ ਦੁੱਧ ਯਾਰ ਐਂ ਪਤਾ ਬੱਚੀ ਪੱਚੀ ਦੀ ਬਾਹਰ ਕਰ ਦੇਖਤੀ।
ਓਕੇ, ਆਹ ਦੇਖੋ ਜੀ, ਚੰਗੀ ਬੱਚੀ ਇਹ ਆ ਗਈ ਜੀ।
ਹੂੰ
ਥਣ ਲੇਵੇ ਦੀ ਪੂਰੀ ਸਾਫ਼ ਤੇ ਚਾਰੇ ਥਣ ਨੁੱਕਰਾਂ ਤੇ ਚਾਰਾਂ ਤੇ ਲੱਗੇ ਇਹਦੇ ਵੀ।
ਇੱਧਰ ਦਿਖਾ ਪਾਸੇ ਥਾਣੇ ਦੇ ਟੌਪ ਦੇ
ਹੂੰ, ਆਹ ਦੇਖੋ ਜੀ, ਮੈਂ ਕਹਿੰਦਾ ਓਕੇ ਆ ਜੀ।
ਜਮਾ ਸੀਲ, ਇਹਨੇ ਕਿਹੜਾ ਹੱਲਣਾ ਕਰਦਾ ਠੰਡੀ ਲੈ ਇੰਨੀ ਗੁੰਨੀ ਹੈ ਜਮਾ ਜਾਇਜ਼ ਵੇਚਣ ਵਾਲੀ ਗੱਲ ਹੀ ਹੈ।
ਮਾਰ ਦਿਓ ਹੱਥ ਉੱਤੇ। ਹੂੰ, ਤੇ ਮੁੱਲ ਇਹਦਾ ਜਾਇਜ਼ ਹੋਊ। ਤੇ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਤੀ ਹੈ ਪੰਜਾਬ ਵਾਲੀ ਜਰਸੀ, ਕਰੋ ਚੈੱਕ। ਬਾਕੀ ਦੀ ਗੱਲ ਜ਼ਰੂਰ ਬਾਈ ਨਾਲ ਕਰਨਾ ਤੁਸੀਂ, ਸੰਪਰਕ ਨੰਬਰ ਬੋਲ ਦੇ ਬਾਈ।
ਅਠਾਨਵੇਂ ਹੱਥ ਕਾਲੀ ਚੌਵੀ ਛੇ ਸੱਤਰ ਜਮਾ ਬਾਈ ਜਿਹੜਾ ਇਹਦਾ ਬ- ਲੈ ਗਿਆ ਲੈ ਗਿਆ ਯਾਰ,
ਆਹਦਾ ਤੋਹਫਾ ਹੀ ਆ ਨਾ ਬਾਈ ਪਹਿਲੇ ਨੰਬਰ ਵਾਲਾ। ਤੇ ਬਾਕੀ ਦੀ ਗੱਲ ਮਗਰ ਬੱਚਾ ਬਹੁਤ ਚੰਗਾ।
ਵਾਹ ਟੌਪ ਦੀ ਬੱਚੀ ਹੈ ਜਮਾ।
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ ਬਾਈ।
ਹੂੰ ਚਾਲੀ ਵਾਲੇ ਵਾਲੀ।
ਓਕੇ, ਨੇੜੇ ਰਾਮਪੁਰਾ ਮੰਡੀ ਤੇ ਤਪਾ ਮੰਡੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਅਗਲੇ ਵੀਡੀਓ।